ਆਓ ਹੁਣ ਅੱਜ ਦੇ ਹੁਕਮਨਾਮੇ ਸਾਹਿਬ ਦੇ ਸ਼ਬਦ ਦੇ ਵਿਚਾਰ ਵਿੱਚ ਜੁੜਨਾ ਕਰੀਏ। ਇਕਾਗਰਤਾ ਬਣਾਓ, ਆਖੋ ਜੀ ਸਤਿਨਾਮ ਸ੍ਰੀ ਵਾਹਿਗੁਰੂ। ਵਾਹਿਗੁਰੂ ਜੀ। ਸੂਹੀ ਮਹੱਲਾ ਪੰਜਵਾਂ। ਸੂਹੀ ਮਹੱਲਾ ਪੰਜਵਾਂ। ਪੰਚਮ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਸੂਹੀ ਰਾਗ ਵਿੱਚ ਇਸ ਸ਼ਬਦ ਨੂੰ ਉਚਾਰਨ ਕਰਦੇ ਹਨ। ਦਰਸ਼ਨ ਕੋ ਲੋਚੈ ਸਭ ਕੋਈ, ਦਰਸ਼ਨ ਕੋ ਲੋਚੈ ਸਭ ਕੋਈ। ਸਾਰੀ ਦੁਨੀਆ ਦੇ ਲੋਕ ਉਸ ਪਰਮ ਪਿਤਾ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਦਾ ਦਰਸ਼ਨ ਕਰਨਾ ਮੰਗਦੇ ਨੇ। ਸਭ ਚਾਹੁੰਦੇ ਨੇ ਕਿ ਰੱਬ ਦਾ ਦੀਦਾਰ ਹੋਵੇ। ਪਰ ਗੁਰੂ ਜੀ ਕਹਿੰਦੇ, ਪੂਰੈ ਭਾਗ ਪ੍ਰਾਪਤ ਹੋਈ। ਹੁਣ ਜਿਨ੍ਹਾਂ ਦੇ ਭਾਗ ਪੂਰੇ ਨੇ, ਭਾਗ ਦਾ ਮਤਲਬ ਹੁੰਦਾ ਜੀ ਹਿੱਸਾ। ਜਿਹਦਾ ਬਰਾਬਰ ਦਾ ਹਿੱਸਾ ਹੁੰਦਾ ਹੈ, ਉਹ ਬਰਾਬਰ ਬੈਠਦਾ ਹੈ। ਜਿਹਦਾ ਹਿੱਸਾ ਥੋੜ੍ਹਾ ਹੋਵੇ, ਉਹਨੂੰ ਦੂਰ ਰੱਖਿਆ ਜਾਂਦਾ ਹੈ। ਹੁਣ ਜਿਹਦਾ ਹਿੱਸਾ ਜ਼ਿਆਦਾ ਹੈ, ਪੂਰਾ ਭਾਗ, ਜਿਹਦਾ ਭਾਗ ਪੂਰਾ, ਜਿਹਦਾ ਸਾਰਾ ਹੀ ਹਿੱਸਾ ਹੈ, ਮਹਾਰਾਜ ਕਹਿੰਦੇ ਪ੍ਰਾਪਤ ਹੋਈ। ਹੁਣ ਰੱਬ ਉਹਨੂੰ ਪ੍ਰਾਪਤ ਹੁੰਦਾ ਹੈ ਜਿਹਦਾ ਪਰਮਾਤਮਾ ਅਕਾਲ ਪੁਰਖ ਵਾਹਿਗੁਰੂ ਦੇ ਵਿੱਚ ਹਿੱਸਾ ਹੋਵੇ। ਹਿੱਸਾ ਕਿਹਦਾ ਹੈ? ਜਿਹੜਾ ਇਨਸਾਨ ਹਰ ਵੇਲੇ ਉਸ ਵਾਹਿਗੁਰੂ ਦਾ ਨਾਮ ਜਪਦਾ ਹੈ ਤੇ ਨਾਮ ਦਾ ਧਨ ਇਕੱਠਾ ਕਰੀ ਜਾਂਦਾ, ਉਹਦਾ ਹਿੱਸਾ ਵੱਧ ਜਾਂਦਾ ਹੈ। ਇਸ ਕਰਕੇ ਗੁਰੂ ਜੀ ਕਹਿੰਦੇ, ਭਾਈ ਜੇ ਦਰਸ਼ਨ ਚਾਹੁੰਦਾ ਹੈ, ਫਿਰ ਆਪਣਾ ਭਾਗ ਵੱਡਾ ਕਰ, ਹਿੱਸਾ ਵੱਡਾ ਕਰ। ਰਹਾਉ। ਰਹਾਉ ਦਾ ਭਾਵ ਹੁੰਦਾ ਹੈ ਠਹਿਰ ਕੇ, ਰੁਕ ਕੇ, ਸਾਹ ਲੈ ਕੇ ਅੱਗੇ ਤੁਰਨਾ। ਸਿਆਮ ਸੁੰਦਰ ਤਜ ਨੀਂਦ ਕਿਉ ਆਈ। ਹੁਣ ਗੁਰੂ ਸਾਹਿਬ ਜੀ ਕਹਿੰਦੇ ਨੇ, ਐ ਮਨੁੱਖ, ਤੂੰ ਉਸ ਪਰਮਾਤਮਾ ਸਿਆਮ ਜਿਹੜਾ ਹਰ ਇੱਕ ਥਾਂ ਤੇ ਵਸਣ ਵਾਲਾ ਹੈ, ਸੁੰਦਰ, ਜਿੰਨੀ ਸੰਸਾਰ ਦੀ ਸੁੰਦਰਤਾ ਹੈ, ਇਹ ਸਾਰੀ ਸੁੰਦਰਤਾ ਪਰਮਾਤਮਾ ਦੀ ਹੈ। ਇਹ ਪਰਮਾਤਮਾ ਨੇ ਕੁਦਰਤ ਵਿੱਚ ਆਪ ਪ੍ਰਵੇਸ਼ ਕਰਕੇ ਦੁਨੀਆ ਦੀਆਂ ਵਸਤੂਆਂ ਨੂੰ ਸੁੰਦਰ ਬਣਾਇਆ ਹੈ। ਇਸ ਕਰਕੇ ਸਿਆਮ ਸੁੰਦਰ, ਹੇ ਬੰਦੇ, ਤੂੰ ਉਸ ਸੁੰਦਰ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਜਿਹੜਾ ਸਾਰੇ ਕਿਤੇ ਰਮਿਆ ਹੈ, ਉਹਨੂੰ ਛੱਡ ਕੇ ਤਜ, ਉਹਨੂੰ ਤਜ ਕੇ ਨੀਂਦ ਕਿਉਂ ਆਈ? ਤੈਨੂੰ ਕਿਵੇਂ ਨੀਂਦ ਆ ਜਾਂਦੀ ਹੈ? ਤੂੰ ਆਰਾਮ ਕਿਵੇਂ ਕਰ ਲੈਂਦਾ ਹੈ? ਐਨੇ ਸੋਹਣੇ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਨੂੰ ਅੱਖੋਂ ਪਰੋਖਾ ਕਰਕੇ ਤੈਨੂੰ ਸੁੱਖ ਦੀ ਨੀਂਦ ਆ ਕਿਵੇਂ ਜਾਂਦੀ ਹੈ? ਮਹਾ ਮੋਹਣੀ ਦੂਤਾਂ ਲਾਈ।
ਤੈਨੂੰ ਨੀਂਦ ਤਾਂ ਆਉਂਦੀ ਹੈ ਕਿਉਂਕਿ ਜਿਹੜੀ ਪਰਮੇਸ਼ਰ ਨੇ ਇੱਕ ਮਾਇਆ ਮੋਹਣੀ ਬਣਾਈ ਹੋਈ ਹੈ, ਦੂਤਾਂ ਲਾਈ, ਉਹ ਤੇਰੇ ਮਗਰ ਲੱਗੀ ਹੋਈ ਹੈ। ਜਿਵੇਂ ਗੁਰੂ ਅਮਰਦਾਸ ਜੀ ਕਹਿੰਦੇ ਨੇ, ਲਿਵ ਸੁਟਕੀ ਲੱਗੀ ਤ੍ਰਿਸ਼ਨਾ ਮਾਇਆ ਅਮਰ ਵਰਤਾਇਆ। ਮਾਇਆ ਨੇ ਤੇਰੇ ਉੱਤੇ ਇੰਨਾ ਜਾਲ ਪਾ ਦਿੱਤਾ, ਮੋਹਣੀ ਬਣ ਕੇ ਤੈਨੂੰ ਮੋਹ ਲਿਆ ਕਿ ਦੂਤਾਂ ਨੂੰ ਤੇਰੇ ਮਗਰ ਲਾ ਦਿੱਤਾ। ਹੁਣ ਇਸੇ ਕਰਕੇ ਮਨੁੱਖ ਅੱਗੇ ਵੱਲ ਦੌੜਦਾ ਜਾਂਦਾ ਹੈ ਤੇ ਪਰਮੇਸ਼ਰ ਤੋਂ ਦੂਰ ਹੋ ਜਾਂਦਾ ਹੈ। ਇਸੇ ਕਰਕੇ ਮਨੁੱਖ ਨੂੰ ਇਸ ਗੱਲ ਦੀ ਸਮਝ ਹੀ ਨਹੀਂ ਆਉਂਦੀ ਵੀ ਆਹ ਜਿਹੜੀਆਂ ਚੀਜ਼ਾਂ ਮਗਰ ਮੈਂ ਤੁਰਿਆ ਫਿਰਦਾ, ਇਹਨਾਂ ਦੇ ਮਗਰ, ਇਸ ਸੁੰਦਰਤਾ ਦੇ ਪਿੱਛੇ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਹੈ। ਕੁਦਰਤ ਕਰ ਕੈ ਵਸਿਆ ਸੋਇ। ਕੁਦਰਤ ਨੂੰ ਬਣਾ ਕੇ ਵਿੱਚ ਆਪ ਵਸਿਆ ਹੋਇਆ। ਜਿੰਨੀ ਸੁੰਦਰਤਾ ਵਾਲੀਆਂ ਵਸਤੂਆਂ ਵੇਖਦੇ ਹਾਂ, ਸਭ ਉਹ ਪਰਮੇਸ਼ਰ ਦੇ ਰੰਗ ਨੇ। ਪਰ ਮਾਇਆ ਦੀ ਮਮਤਾ ਵਿੱਚ ਮਨੁੱਖ ਉਸ ਪਰਮੇਸ਼ਰ ਨੂੰ ਨਹੀਂ ਵੇਖ ਪਾਉਂਦਾ ਹੈ। ਪ੍ਰੇਮ ਵਿਸੋਹਾ ਕਰਤ ਕਸਾਈ, ਇਹਨੂੰ ਪ੍ਰੇਮ ਦਾ ਵਿਛੋੜਾ ਪੈ ਗਿਆ, ਰੱਬ ਨਾਲ ਸਨੇਹ ਨਹੀਂ ਰਿਹਾ, ਪਿਆਰ ਹੀ ਨਹੀਂ ਰਿਹਾ ਪਰਮਾਤਮਾ ਨਾਲ। ਕਰਤ ਕਸਾਈ, ਇਸ ਕਰਕੇ ਜਿਵੇਂ ਕਸਾਈ ਕਸਾਈਪੁਣਾ ਕਰਦਾ ਹੈ, ਜੀਵਾਂ ਦੀ ਹੱਤਿਆ ਕਰਦਾ ਹੈ, ਕਾਹਦੇ ਲਈ? ਮਾਸ ਵੇਚਣ ਵਾਸਤੇ। ਤੇ ਉਹਨੂੰ ਦਇਆ ਹੀ ਨਹੀਂ ਆਉਂਦੀ ਜੀਵਾਂ ਤੇ ਵੀ ਇਹਨਾਂ ਵਿੱਚ ਵੀ ਜਾਨ ਹੈ। ਇੱਥੇ ਕਈ ਲੋਕ ਕੀੜਾ ਮਾਰਨ ਲੱਗਿਆਂ ਵੀ ਡਰਦੇ ਨੇ ਵੀ ਪਾਪ ਲੱਗ ਜੂ, ਪਰ ਕਸਾਈ ਨੂੰ ਬੱਕਰੇ, ਮੁਰਗੀਆਂ, ਮੱਛੀਆਂ, ਕਿੰਨੇ ਕੁ ਜੀਵ ਮਾਰਦਾ ਹੈ, ਉਹਨੂੰ ਡਰ ਹੀ ਨਹੀਂ ਲੱਗਦਾ। ਤੇ ਇਹ ਬੰਦਾ ਵੀ ਕਹਿੰਦੇ ਰੱਬ ਨੂੰ ਛੱਡ ਕੇ, ਪ੍ਰੇਮ ਤੋਂ ਪਰੇ ਹੋ ਕੇ ਕਸਾਈਆਂ ਦੀ ਤਰ੍ਹਾਂ ਜੀਵਨ ਨੂੰ ਜਿਉ ਰਿਹਾ ਹੈ। ਨਿਰਦੈ ਜੰਤ ਤਿਸ ਦਇਆ ਨ ਪਾਈ, ਜਿਵੇਂ ਕਸਾਈ ਨਿਰਦਈ ਬਣ ਜਾਂਦਾ ਹੈ। ਨਿਰਦੈ ਜੰਤ, ਆਪ ਵੀ ਇੱਕ ਜੀਵ ਹੈ ਤੇ ਦਇਆ ਨਾ ਪਾਈ, ਜੀਵ ਜੰਤੂਆਂ ਉੱਤੇ ਦਇਆ ਨਹੀਂ ਕਰਦਾ, ਉਹਨਾਂ ਨੂੰ ਵੱਢ ਟੁੱਕ ਦਿੰਦਾ ਹੈ। ਐਸੇ ਤਰ੍ਹਾਂ ਬੰਦਾ ਵੀ ਮਾਇਆ ਦੀ ਗ੍ਰਿਫਤ ਵਿੱਚ ਆ ਕੇ ਰੋਜ਼ ਕਸਾਈ ਦੀ ਤਰ੍ਹਾਂ ਪਤਾ ਨਹੀਂ ਕਿੰਨੇ ਕੁ ਲੋਕਾਂ ਦਾ ਗਲ ਵੱਢਦਾ ਹੈ, ਜਿਹਨੂੰ ਲੋਕਾਂ ਦਾ ਲਹੂ ਪੀਣਾ ਕਹਿੰਦੇ ਨੇ। ਲੋਕਾਂ ਦੇ ਗਲ ਵੱਢੀ ਤੁਰਿਆ ਆਉਂਦਾ ਹੈ, ਆਪ ਤੋਂ ਗਰੀਬਾਂ ਨੂੰ ਸਤਾਈ ਤੁਰਿਆ ਆਉਂਦਾ ਹੈ। ਜਿੱਥੇ ਕੋਈ ਮਜਬੂਰ ਹੈ, ਉਹਨੂੰ ਵਿਆਜ ਤੇ ਪੜਵਿਆਜ ਲਾ ਲਾ ਕੇ ਉਹਦਾ ਖੂਨ ਚੂਸੀ ਜਾਣਾ, ਚੂਸੀ ਜਾਣਾ। ਇਸ ਮਨੁੱਖ ਨੂੰ ਵੀ ਮਹਾਰਾਜ ਕਹਿੰਦੇ ਕਸਾਈ ਦੇ ਵਾਂਗ ਦਇਆ ਨਹੀਂ ਆ ਰਹੀ, ਨਿਰਦਈ ਬਣ ਗਿਆ ਮਨੁੱਖ। ਅਨਿਕ ਜਨਮ ਬੀਤੀਅਨ ਭਰਮਾਈ, ਇੱਦਾਂ ਕਰਦਿਆਂ ਕਰਦਿਆਂ ਅਨੇਕਾਂ ਹੀ ਜਨਮ ਬੀਤੀਅਨ, ਅਨੇਕਾਂ ਜਨਮ ਬੀਤ ਗਏ, ਭਰਮਾਈ ਤੇ ਬੰਦਾ ਇਹ ਜੀਵ ਰੂਪੀ ਆਤਮਾ ਭਰਮਦੀ ਹੀ ਫਿਰਦੀ ਆ।
ਇਹਨੂੰ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਨੇ ਟਿਕਾ ਨਹੀਂ ਦਿੱਤਾ। ਗੁਰੂ ਜੀ ਕਹਿੰਦੇ ਨੇ, ਘਰ ਵਾਸ ਨਾ ਦੇਵੈ ਦੁੱਤਰ ਮਾਈ। ਉਸ ਪਰਮੇਸ਼ਰ ਨੇ, ਅਕਾਲ ਪੁਰਖ ਵਾਹਿਗੁਰੂ ਨੇ ਇਹਨੂੰ ਆਪਣੇ ਘਰ ਵਿੱਚ ਵਾਸਾ ਦਿੱਤਾ ਹੀ ਨਹੀਂ। ਉਹ ਮਾਂ ਨੇ, ਪਰਮੇਸ਼ਰ ਨੇ, ਵਾਹਿਗੁਰੂ ਨੇ, ਕਿਉਂਕਿ ਮਨੁੱਖ ਨਿਰਦਈ ਹੋ ਗਿਆ, ਇਹਦੀ ਰੂਹ ਆਤਮਾ ਆਪਣੇ ਬਰਾਬਰ ਦੇ ਜੀਵਾਂ ਤੇ ਦਇਆ ਹੀ ਨਹੀਂ ਕਰਦੀ। ਜੋ ਸਭ ਮੈਂ ਏਕ ਖੁਦਾਏ ਕਹਿਤ ਹੋ, ਤਉ ਕਿਉ ਮੁਰਗੀ ਮਾਰੈ। ਸਿਧਾਂਤ ਤਾਂ ਇਹ ਚਾਹੀਦਾ ਸੀ, ਜਦੋਂ ਕਹਿੰਦੇ ਆ ਵੀ ਸਾਰੇ ਕਿਤੇ ਰੱਬ ਵਸਦਾ ਹੈ, ਫਿਰ ਦੂਸਰੇ ਜੀਵਾਂ ਤੇ ਕਿਉਂ ਦਇਆ ਨਹੀਂ ਕਰਦਾ ਬੰਦਿਆ? ਕਿਉਂ ਜੀਵ ਘਾਤ ਕਰਦਾ ਹੈ? ਕਿਉਂ ਪਾਪ ਕਰਦਾ ਹੈ? ਕਾਹੇ ਲਈ? ਇਸ ਕਰਕੇ ਗੁਰੂ ਜੀ ਕਹਿੰਦੇ, ਭਾਈ ਉਹ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਫਿਰ ਇਹਨੂੰ ਆਪਣੇ ਘਰ ਬਸੇਰਾ ਨਹੀਂ ਕਰਵਾਉਂਦਾ ਤੇ ਆਵਣ ਜਾਵਣ ਦੇ ਗੇੜ ਵਿੱਚ ਪਾ ਦਿੰਦਾ ਹੈ। ਫਿਰ ਇਹ ਮਨੁੱਖ ਜੀਵ ਮਰਦਾ ਜੰਮਦਾ, ਮਰਦਾ ਜੰਮਦਾ, ਇਉਂ ਕਰਕੇ ਅਨਕ ਜਨਮ ਬੀਤੀਆਂ ਨੂੰ ਭਰਮਾਈ, ਘਰ ਵਾਸ ਨਾ ਦੇਵੈ ਦੁੱਤਰ ਮਾਈ। ਅੱਗੇ ਫਰਮਾਨ ਕਰਦੇ ਨੇ, ਦਿਨ ਰੈਣ ਆਪਣਾ ਕੀਆ ਪਾਈ। ਜੋ ਵੀ ਸਾਡੀ ਜ਼ਿੰਦਗੀ ਦੇ ਵਿੱਚ ਹੋ ਰਿਹਾ ਹੈ, ਦਿਨ ਤੇ ਰਾਤ ਵਿੱਚੋਂ ਦੀ, ਭਾਵੇਂ ਉਹ ਚੰਗਾ ਹੈ ਭਾਵੇਂ ਉਹ ਮਾੜਾ ਹੈ, ਇਹ ਮਹਾਰਾਜ ਕਹਿੰਦੇ ਆਪਣਾ ਕੀਆ ਪਾਈ, ਆਪਣੇ ਹੀ ਕਰਮਾਂ ਦਾ ਬੀਜਿਆ ਹੋਇਆ ਫਲ ਵੱਢ ਰਹੇ ਹੋ। ਭਾਵੇਂ ਕੋਈ ਗਰੀਬ ਹੈ, ਭਾਵੇਂ ਅਮੀਰ ਹੈ, ਦੁਖੀ ਹੈ ਭਾਵੇਂ ਸੁਖੀ ਹੈ, ਜੋ ਕੁਝ ਸਾਡੀ ਜ਼ਿੰਦਗੀ ਵਿੱਚ ਹੋ ਰਿਹਾ ਹੈ ਉਹ ਸਾਰਾ ਕੁਝ ਸਾਡੇ ਕਰਮਾਂ ਦਾ ਹੈ। ਇਸ ਕਰਕੇ ਗੁਰੂ ਨਾਨਕ ਪਾਤਸ਼ਾਹ ਕਹਿੰਦੇ, ਦੱਦਾ ਦੋਸ ਨਾ ਦੇਉ ਕਿਸੈ, ਦੋਸ ਕਰਮਾਂ ਆਪਣਿਆਂ। ਭਾਈ ਤੇਰੇ ਕਰਮਾਂ ਦਾ ਦੋਸ਼ ਹੈ, ਕਿਸੇ ਨੂੰ ਦੋਸ਼ ਨਾ ਦੇਈ। ਜੋ ਮੈਂ ਕੀਆ ਸੋ ਮੈਂ ਪਾਇਆ, ਦੋਸ਼ ਨਾ ਦੀਜੈ ਅਵਰ ਜਨਾ। ਕਿਸੇ ਨੂੰ ਦੋਸ਼ ਨਾ ਦੇਈ, ਜੋ ਤੂੰ ਬੀਜਿਆ ਸੀ ਉਹ ਵੱਢ ਰਿਹਾ। ਦਿਨ ਰੈਣ ਆਪਣਾ ਕੀਆ ਪਾਈ। ਅੱਗੇ ਕਹਿੰਦੇ ਨੇ, ਕਿਸ ਦੋਸ਼ ਨਾ ਦੀਜੈ ਕਿਰਤ ਭਵਾਈ। ਕਦੇ ਕਿਸੇ ਨੂੰ ਦੋਸ਼ ਨਾ ਦਿਆ ਕਰ। ਜਦੋਂ ਕਿਤੇ ਤੇਰੇ ਹੱਥੋਂ ਨੌਕਰੀ ਖਿਸਕ ਜਾਵੇ, ਜਦੋਂ ਕਿਤੇ ਤੈਨੂੰ ਕੰਮ ਨਾ ਮਿਲੇ, ਕਿਰਤ ਕਰਨ ਵਾਸਤੇ ਤੈਨੂੰ ਕਮਾਈ ਦਾ ਸਾਧਨ ਨਾ ਮਿਲੇ, ਤੂੰ ਦਰ ਦਰ ਤੇ ਭੱਜਦਾ ਫਿਰੇ ਵੀ ਇੱਧਰ ਨੌਕਰੀ ਮਿਲ ਜੇ, ਇੱਧਰ ਮਿਲ ਜੇ, ਕਿਤੇ ਇੱਧਰੋਂ ਚਾਰ ਪੈਸੇ ਜੁੜ ਜਾਣ। ਦਰ ਦਰ ਦੀਆਂ ਜਦੋਂ ਠੋਕਰਾਂ ਖਾਂਦਾ ਫਿਰੇ, ਫਿਰ ਮਹਾਰਾਜ ਕਹਿੰਦੇ ਕਿਸ ਦੋਸ਼ ਨਾ ਦੀਜੈ, ਉਸ ਵੇਲੇ ਕਿਸੇ ਨੂੰ ਦੋਸ਼ ਨਾ ਦੇਈਂ ਵੀ ਫਲਾਣੇ ਕਰਕੇ ਮੈਨੂੰ ਨੌਕਰੀ ਨਹੀਂ ਮਿਲੀ, ਉਹਦੇ ਕਰਕੇ ਮੇਰਾ ਕੰਮ ਨਹੀਂ ਬਣਿਆ। ਨਹੀਂ ਭਾਈ, ਇਹ ਸਭ ਕੁਝ ਤੇਰੇ ਕਰਮਾਂ ਦਾ ਹੈ। ਸੁਨ ਸਾਜਨ ਸੰਤ ਜਨ ਭਾਈ। ਹੁਣ ਗੁਰੂ ਸਾਹਿਬ ਜੀ ਕਹਿ ਰਹੇ ਨੇ, ਸੁਨ ਸਾਜਨ, ਆਪਣਾ ਮਿੱਤਰ ਪਿਆਰਾ ਬਣਾ ਕੇ, ਐ ਮੇਰੇ ਸੱਜਣਾ, ਐ ਮਿੱਤਰਾ, ਮੇਰੀ ਗੱਲ ਸੁਣ, ਮੈਂ ਤੈਨੂੰ ਗੱਲ ਸਮਝਾਉਂਦਾ ਹਾਂ। ਕਿਹੜੀ ਗੱਲ ਸਮਝਾਉਣਾ ਕਰਦੇ ਨੇ ਗੁਰੂ ਪਾਤਸ਼ਾਹ? ਚਰਨ ਸਰਨ ਨਾਨਕ ਗਤ ਪਾਈ। ਜੇ ਤੂੰ ਚਾਹੁੰਦਾ ਤੈਨੂੰ ਪਰਮ ਗਤੀ ਪ੍ਰਾਪਤ ਹੋ ਜਾਵੇ, ਦੁਨੀਆ ਦੇ ਤਮਾਮ ਸੁੱਖ ਮਿਲ ਜਾਣ, ਜਨਮ ਮਰਨ ਤੋਂ ਰਹਿਤ ਹੋ ਜਾਵੇਂ, ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਤੈਨੂੰ ਆਪਣੇ ਚਰਨਾਂ ਵਿੱਚ ਨਿਵਾਸ ਬਖਸ਼ ਦਵੇ। ਜੇ ਚਾਹੁੰਦਾ ਫਿਰ ਮਹਾਰਾਜ ਕਹਿੰਦੇ ਚਰਨ ਸਰਨ, ਫਿਰ ਭਾਈ ਗੁਰੂ ਦੀ ਸ਼ਰਨ ਵਿੱਚ ਆ ਕੇ ਪਰਮੇਸ਼ਰ ਦੇ ਚਰਨ ਪਰਸ਼ਨ ਕਰ। ਨਾਨਕ ਗਤ ਪਾਈ, ਗੁਰੂ ਦੇ ਚਰਨਾਂ ਵਿੱਚੋਂ ਹੀ ਤੈਨੂੰ ਪਰਮਗਤੀ ਮੁਕਤ ਪ੍ਰਾਪਤ ਹੋਵੇਗੀ। ਗੁਰ ਕੇ ਚਰਨ ਗੁਰ ਸ਼ਬਦ ਹੈ, ਗੁਰੂ ਦੇ ਚਰਨ ਗੁਰੂ ਦਾ ਸ਼ਬਦ ਹੈ। ਇਸ ਕਰਕੇ ਗੁਰੂ ਦੇ ਸ਼ਬਦ ਨਾਲ ਜੁੜਨਾ ਕਰੀਏ। ਗੁਰੂ ਦੇ ਸ਼ਬਦ ਤੋਂ ਬਿਨਾਂ, ਗੁਰਬਾਣੀ ਦੇ ਅਭਿਆਸ ਤੋਂ ਬਿਨਾਂ, ਨਾਮ ਤੇ ਸਿਮਰਨ ਤੋਂ ਬਿਨਾਂ ਮਨੁੱਖ ਦੀ ਜ਼ਿੰਦਗੀ ਦੇ ਵਿੱਚ ਸਭ ਕੁਝ ਕੀਤਾ ਹੋਇਆ ਬੇਅਰਥ ਹੈ, ਕਿਸੇ ਲੇਖੇ ਵਿੱਚ ਨਹੀਂ। ਆਓ ਆ ਕੁਝ ਦਿਨਾਂ ਨੂੰ ਪੂਰਨਮਾਸੀ ਤੇ ਰੱਖੜੀ ਦਾ ਤਿਉਹਾਰ ਆ ਰਿਹਾ ਹੈ। ਮੈਂ 2-3 ਮਿੰਟ ਇਸ ਵਿਸ਼ੇ ਤੇ ਬੋਲਾਂ, ਵਿਚਾਰ ਨੂੰ ਸਮਝਿਓ। ਤਕਰੀਬਨ ਰੱਖੜੀ ਦਾ ਤਿਉਹਾਰ ਅੱਜ ਸਿੱਖਾਂ ਵਿੱਚ ਵੀ ਮਨਾਇਆ ਜਾਂਦਾ ਹੈ। ਹਾਲਾਂਕਿ ਇਹ ਸਾਡਾ ਤਿਉਹਾਰ ਨਹੀਂ, ਇਹਦੇ ਨਾਲ ਸਾਡਾ ਕੋਈ ਸੰਬੰਧ ਨਹੀਂ। ਕਹਿਣਗੇ ਜੀ ਬਾਬੇ ਨਾਨਕ ਨੇ ਵੀ ਤਾਂ ਬੇਬੇ ਨਾਨਕੀ ਤੋਂ ਰੱਖੜੀ ਬਣਵਾਈ ਸੀ। ਇਹ ਤਸਵੀਰ ਦਾ ਹਵਾਲਾ ਦੇ ਕੇ ਬਹੁਤ ਸਾਰੇ ਲੋਕ ਇਹ ਗੱਲਾਂ ਕਰਦੇ ਨੇ। ਅਸਲ ਵਿੱਚ ਗੁਰੂ ਸਾਹਿਬਾਂ ਦੀਆਂ ਜਿੰਨੀਆਂ ਵੀ ਤਸਵੀਰਾਂ ਨੇ, ਫੋਟੋਆਂ ਨੇ, ਇਹ ਸਾਰੀਆਂ ਮਨ ਘੜਤ ਨੇ, ਇਹ ਸੱਚ ਨਹੀਂ ਹਨ, ਕਿਉਂਕਿ ਉਸ ਵੇਲੇ ਤਾਂ ਫੋਟੋ ਦਾ ਜ਼ਮਾਨਾ ਨਹੀਂ ਸੀ। ਇਹ ਕਾਲਪਨਿਕ ਨੇ, ਇਹ ਬਾਅਦ ਵਿੱਚੋਂ ਬਣਾਈਆਂ ਗਈਆਂ ਨੇ। ਤੇ ਦੂਸਰੀ ਗੱਲ, ਜਿਹੜੀ ਫੋਟੋ ਬਾਬੇ ਨਾਨਕ ਦੀ ਦਿਖਾਈ ਗਈ ਹੈ, ਉਹ ਚਿੱਟੀ ਦਾੜ੍ਹੀ ਬਜ਼ੁਰਗ ਉਮਰ ਦੇ ਵਿੱਚ ਬਜ਼ੁਰਗ ਬੇਬੇ ਨਾਨਕੀ ਦੀ ਫੋਟੋ ਬਣਾਈ, ਦੇਖਿਓ ਧਿਆਨ ਨਾਲ, ਉਹ ਰੱਖੜੀ ਬੰਨ੍ਹਦੇ ਦਿਖਾਉਂਦੇ ਨੇ। ਗੁਰੂ ਨਾਨਕ ਪਾਤਸ਼ਾਹ ਜੀ ਦਾ ਜਨਮ 1469 ਵਿੱਚ ਹੁੰਦਾ ਹੈ ਤੇ ਬੇਬੇ ਨਾਨਕੀ ਜੀ ਦੁਨੀਆ ਦੇ ਵਿੱਚੋਂ 1518 ਈਸਵੀ ਨੂੰ ਜਾਂਦੇ ਨੇ, ਯਾਨੀ ਕਿ 30 ਸਾਲ ਉਹ ਹੋ ਗਏ ਤੇ 18 48 ਸਾਲ ਦੀ ਉਮਰ ਅੱਜ ਤੋਂ 500 ਸਾਲ ਪਹਿਲਾਂ ਗੁਰੂ ਨਾਨਕ ਸਾਹਿਬ ਜੀ ਦੇ ਜਨਮ ਵੇਲੇ, ਉਸ 500 ਸਾਲ ਪਹਿਲਾਂ 48 ਸਾਲ ਦੀ ਉਮਰ ਵਾਲਾ ਬੰਦਾ ਤਾਂ ਬਿਲਕੁਲ ਨੌਜਵਾਨ ਹੋਇਆ ਕਰਦਾ ਸੀ, ਚਿੱਟੀ ਦਾੜ੍ਹੀ ਤਾਂ ਬਹੁਤ ਦੂਰ ਦੀ ਗੱਲ ਹੈ।
ਤੇ ਜਦੋਂ ਬਾਬੇ ਨਾਨਕ ਦੇ ਚਿੱਟੀ ਦਾੜ੍ਹੀ ਹੀ ਨਹੀਂ ਹੈ, ਫਿਰ ਫੋਟੋ ਵੀ ਸੱਚ ਨਹੀਂ ਹੈ। ਇਸ ਕਰਕੇ ਇਹ ਕਾਲਪਨਿਕ ਚੀਜ਼ਾਂ ਬਣਾਈਆਂ ਗਈਆਂ ਨੇ। ਧਾਗੇ ਦੇ ਨਾਲ ਕੋਈ ਰਕਸ਼ਾ ਨਹੀਂ ਹੁੰਦੀ ਹੈ। ਰਕਸ਼ਾ ਤਾਂ ਦਿਲਾਂ ਦੇ ਪਿਆਰ ਨੇ ਕਰਨੀ ਹੈ। ਧਾਗੇ ਕੱਚੇ ਰਕਸ਼ਾ ਥੋੜ੍ਹਾ ਕਰਦੇ ਨੇ ਕਦੇ। ਬਾਕੀ ਸਾਨੂੰ ਤਾਂ ਰਹਿਤ ਮਰਜ਼ਾਦਾ ਵਿੱਚ ਵੀ ਇਹਨਾਂ ਚੀਜ਼ਾਂ ਤੋਂ ਮਨਾਹੀ ਕੀਤੀ ਗਈ ਹੈ ਕਿ ਧਾਗੇ ਤਵੀਤ ਦਾ ਸੇਵਨ ਨਹੀਂ ਕਰਨਾ। ਤੰਤਰ ਮੰਤਰ ਵਿੱਚ ਤਾਂ ਬਿਲਕੁਲ ਨਹੀਂ ਵੜਨਾ ਹੈ, ਕਿਉਂਕਿ ਰਾਖਾ ਏਕ ਹਮਾਰਾ ਸੁਆਮੀ, ਸਾਡੀ ਰਕਸ਼ਾ ਕਰਨ ਵਾਲਾ ਤਾਂ ਪਰਮੇਸ਼ਰ ਹੈ, ਪਰਮਾਤਮਾ ਹੈ। ਉਹਦੇ ਤੋਂ ਬਿਨਾਂ ਸਾਡੀ ਕੋਈ ਰਕਸ਼ਾ ਨਹੀਂ ਕਰ ਸਕਦਾ। ਤੇ ਫਿਰ ਇੱਕ ਸਵਾਲ ਮੈਨੂੰ ਪਿਛਲੇ ਸਾਲ ਵੀ ਵੇਖਣ ਨੂੰ ਮਿਲਿਆ ਸੀ, ਕਹਿੰਦੇ ਬਾਬਾ ਜੀ ਤੁਸੀਂ ਰੱਖੜੀ ਬਾਰੇ ਬੋਲਿਆ ਤੇ ਬਾਬੇ ਬਕਾਲੇ ਦੀ ਧਰਤੀ ਤੇ ਪੂਰਨਮਾਸੀ ਨੂੰ ਰੱਖੜੀ ਵਾਲੇ ਦਿਨ ਤਾਂ ਫਿਰ ਰੱਖੜ ਪੁੰਨਿਆ ਮਨਾਈ ਜਾਂਦੀ ਆ। ਨਹੀਂ ਭਾਈ, ਇਹ ਤੁਹਾਡਾ ਭੁਲੇਖਾ ਹੈ। ਇਹ ਇਤਿਹਾਸ ਸਾਰੇ ਜਾਣਦੇ ਹੋਣਗੇ ਵੀ ਬਾਬਾ ਬਕਾਲੇ ਜਦੋਂ ਭਾਈ ਮੱਖਣ ਸ਼ਾਹ ਲੁਬਾਣੇ ਨੇ ਗੁਰੂ ਨਾਨਕ ਪਾਤਸ਼ਾਹ ਜੀ ਦੀ ਨੌਵੀਂ ਜੋਤ ਪ੍ਰਗਟ ਕੀਤੀ ਤਾਂ ਉਸ ਦਿਨ ਪੂਰਨਮਾਸੀ ਦਾ ਦਿਨ ਸੀ, ਰੱਖੜ ਪੁੰਨਿਆ ਵਾਲਾ ਦਿਨ ਸੀ। ਤੇ ਉਸ ਦਿਨ ਤੋਂ ਫਿਰ ਉੱਥੇ ਜੋੜ ਮੇਲੇ ਹੋਣੇ ਸ਼ੁਰੂ ਹੋ ਗਏ, ਜਦੋਂ ਪਤਾ ਲੱਗ ਗਿਆ ਵੀ ਨੌਵੇਂ ਪਾਤਸ਼ਾਹ ਪਰ ਇੱਥੇ ਨੇ। ਉਸ ਦਿਨ ਤੋਂ ਲੈ ਕੇ ਉਹ ਦਿਨ ਚੱਲਦਾ ਆ ਰਿਹਾ ਤੇ ਕੁਦਰਤੀ ਤੌਰ ਤੇ ਜਿਵੇਂ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਦੇ ਅੰਮ੍ਰਿਤਸਰ ਸਾਹਿਬ ਆਉਣ ਤੇ ਦੀਵਾਲੀ ਵਾਲਾ ਦਿਨ ਸੀ, ਇਉਂ ਕਰਕੇ ਬਸ ਸੁਮੇਲ ਹੋ ਗਿਆ। ਤਾਂ ਕਰਕੇ ਬਾਬੇ ਬਕਾਲੇ ਦੀ ਧਰਤੀ ਤੇ ਪੁੰਨਿਆਂ ਵਾਲੇ ਦਿਨ, ਰੱਖੜੀ ਵਾਲੇ ਦਿਨ ਭਾਰੀ ਜੋੜ ਮੇਲਾ ਇਕੱਠ ਹੁੰਦਾ ਹੈ। ਹੋਰ ਇਹਦਾ ਕੋਈ ਸਾਡੇ ਧਰਮ ਦੇ ਨਾਲ ਸੰਬੰਧ ਕੋਈ ਨਹੀਂ। ਬੰਨਣਾ ਨਾ ਬੰਨਣਾ ਇਹ ਤੁਹਾਡੀ ਮਰਜ਼ੀ ਆ, ਪਰ ਦੱਸਣਾ ਸਾਡਾ ਫਰਜ਼ ਬਣਦਾ ਕਿ ਸਿੱਖ ਧਰਮ ਦਾ ਇਹ ਕੋਈ ਰੂਲ ਨਹੀਂ ਹੈ, ਸਾਡੀ ਮਰਜ਼ਾਦਾ ਨਹੀਂ ਹੈ। ਧਾਗੇ ਸਾਡੀ ਰਕਸ਼ਾ ਨਹੀਂ ਕਰਦੇ, ਸਾਡੀ ਰਕਸ਼ਾ ਗੁਰਬਾਣੀ ਨੇ ਕਰਨੀ ਹੈ, ਸ਼ਬਦ ਨੇ ਕਰਨੀ ਹੈ। ਸਾਡੀ ਰਕਸ਼ਾ ਡੰਡੇ ਨੇ ਕਰਨੀ ਹੈ, ਸ਼ਸਤਰ ਨੇ ਤੇ ਸ਼ਾਸਤਰ ਨੇ, ਦੋ ਚੀਜ਼ਾਂ ਸਾਡਾ ਹਥਿਆਰ ਨੇ, ਇਹਨਾਂ ਤੋਂ ਬਿਨਾਂ ਸਾਡੀ ਰਕਸ਼ਾ ਨਹੀਂ ਹੋ ਸਕਦੀ। ਆਓ ਇਹ ਬੇਨਤੀਆਂ ਪ੍ਰਵਾਨ ਕਰਨੀਆਂ ਤੇ ਜੇ ਤੁਹਾਨੂੰ ਰੱਖੜੀ ਦੇ ਤਿਉਹਾਰ ਦੀਆਂ ਵਿਚਾਰਾਂ ਚੰਗੀਆਂ ਲੱਗੀਆਂ ਹੋਣ ਤਾਂ ਆਪਣੇ ਸੱਜਣਾ ਮਿੱਤਰਾਂ ਦੇ ਨਾਲ ਅੱਗੇ ਸ਼ੇਅਰ ਜ਼ਰੂਰ ਕਰਿਓ। ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ। ਗੁਰਬਾਣੀ ਵਿਚਾਰ ਕਰਦਿਆਂ ਹੋਈਆਂ ਭੁੱਲਾਂ ਖਿਮਾ ਕਰਨੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।